ਗੁਰੂ ਕੇ ਬਾਗ ਦੇ ਵਿੱਚ ਲੋਕ ਆਪਣੀਆਂ ਆਸਾਵਾਂ ਤੇ ਮਨ ਦੀਆਂ ਭਾਵਨਾਵਾਂ ਲੈ ਕੇ ਆਉਂਦੇ ਨੇ। ਉਹ ਬਾਗ ਦੇ ਵਿੱਚ ਖੜ੍ਹੇ ਆ ਜਿੱਥੇ ਇਹਨਾਂ ਨੇ ਅੰਬ ਦੇ ਬੂਟੇ ਲਾਏ।
ਪੁੱਤਰ ਦੀ ਸਭ ਨੂੰ ਭੁੱਖ ਹੁੰਦੀ ਹੈ, ਮਾਲਕ ਸਭ ਨੂੰ ਦੇਵੇ, ਤੰਦਰੁਸਤੀ ਦੇ ਮਹਾਰਾਜ, ਨਿਤਨੇਮ ਕਰਨਾ ਦੇਵੇ ਬਸ।
ਮਹਾਰਾਜ ਦੇ ਉੱਪਰ ਵਿਸ਼ਵਾਸ ਤਾਂ ਹੈ ਹੀ ਹੈ, ਜੋ ਇੰਨੀ ਦੂਰ ਪੰਜਾਬ ਤੋਂ ਚੱਲ ਕੇ ਇੱਥੇ ਪਟਨਾ ਸਾਹਿਬ ਪਹੁੰਚੇ ਆ ਮਹਾਰਾਜ ਦੇ।
ਮਾਲਕ ਐਡੀ ਦੂਰੋਂ ਤੁਰ ਕੇ ਆ ਗਏ, ਅਸੀਂ ਗੱਡੀਆਂ ਤੇ ਉਹਨੇ ਕਿੰਨੇ ਮੁਸ਼ਕਲ ਆਉਣ ਡਏ ਆ, ਤੇ ਮਹਾਰਾਜ ਵੇਖੋ ਐਡੀ ਦੂਰ ਜੰਗਲਾਂ ਵਿੱਚ ਆਣ ਕੇ ਉਹਨਾਂ ਨੇ ਆਪਣਾ ਹਰਿਆ ਭਰਿਆ ਬਾਗ ਕੀਤਾ।
ਪਿਛਲੇ ਸਾਲ ਆਈ ਹੈ ਤੇ ਉਹਨਾਂ ਮਨੋਕਾਮਨਾ ਇੰਨੀ ਪੂਰੀ ਹੋਈ ਹੈ, ਪਰਮਾਤਮਾ ਪਿਛਲੇ ਸਾਲ ਲਾ ਕੇ ਗਈ ਹੈ ਬੂਟਾ, ਐਤਕੀ ਇਸ ਨੂੰ ਮਹੀਨਾ ਹੋਇਆ ਔਰ ਉਹਨੂੰ ਪਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ ਹੈ। ਸਾਡੀ ਮਨੋਕਾਮਨਾ ਇੱਥੇ ਬਹੁਤ ਪੂਰਨ ਹੋਈ ਹੈ। ਗੁਰੂ ਨੇ ਸਾਡੇ ਤੇ ਬੜੀ ਮਿਹਰ ਕਿਰਪਾ ਕੀਤੀ ਹੈ। ਸਾਨੂੰ ਬਹੁਤ ਗੁਰੂ ਗੋਬਿੰਦ ਸਿੰਘ ਜੀ ਦਾ ਬਹੁਤ ਕੋਟ ਕੋਟ ਕੋਟਨ ਆਸਰਾ ਹੈ। ਇਹ ਵਾਹਿਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਕਿ ਅਸੀਂ ਇਹ ਗੁਰਸਿੱਖੀ ਦੇ ਨਾਲ ਜੁੜੇ ਹਾਂ। ਪਰਮਾਤਮਾ ਹਮੇਸ਼ਾ ਸਾਨੂੰ ਜਦੋਂ ਵੀ ਸਾਡਾ ਜਨਮ ਲਵੇ ਗੁਰਸਿੱਖੀ ਦੇ ਨਾਲ ਲਵੇ, ਸਾਨੂੰ ਬਹੁਤ ਬਹੁਤ ਬਖਸ਼ੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਨੂੰ ਅੱਜ ਪਤਾ ਲੱਗਾ ਵੀ ਮਹਾਰਾਜ ਦਾ ਗੁਰੂ ਕਾ ਬਾਗ ਜੋ ਹੈ, ਇੱਥੇ ਵੀ ਬੂਟੇ ਵੀ ਲਾਏ ਜਾਂਦੇ ਨੇ, ਮਨ ਦੀਆਂ ਆਸਾਂ ਪੂਰੀਆਂ ਕੀਤੀਆਂ ਜਾਂਦੀਆਂ ਨੇ। ਤੇ ਸਾਨੂੰ ਬਹੁਤ ਆਸ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਆਸ ਪੂਰੀ ਕਰਨਗੇ। ਤੇ ਅਸੀਂ ਬਹੁਤ ਖੁਸ਼ ਹਾਂ ਇੱਥੇ ਇਸ ਆਪਣੇ ਪਵਿੱਤਰ ਸਥਾਨ ਦੀ ਯਾਤਰਾ ਕਰਕੇ।
ਸਾਨੂੰ ਤਾਂ ਇਹੀ ਚਾਹੀਦਾ ਕਿ ਅਸੀਂ ਮਤਲਬ ਇਹੀ ਬੂਟੇ ਲਗਾ ਕੇ ਆਪਣਾ ਪਰਿਆਵਰਨ ਤੇ ਆਕਸੀਜਨ ਦਾ ਕੰਮ ਇਹ ਵਧਾਈਏ।
ਸਿੱਖ ਬਣਾਵਾਂਗੇ, ਕੇਸੀ ਧਾਰੀ ਬਣਾਵਾਂਗੇ, ਸਭ ਕੁਝ ਕਰਾਂਗੇ।
ਤੁਸੀਂ ਭਾਈ ਜੀ ਦੇ ਮਨ 'ਚ ਜੇ ਮੰਨ ਲਓ ਆਪਾਂ ਤੁਹਾਨੂੰ ਪਤਾ ਤੁਹਾਡੀ ਭਾਵਨਾ, ਮੈਂ ਨਹੀਂ ਕੁਝ ਕਹੂੰਗਾ, ਪਰ ਜੇ ਮੰਨ ਲਓ ਗੁਰੂ ਸਾਹਿਬ
ਨਹੀਂ ਨਹੀਂ, ਮਹਾਰਾਜ ਕਿਰਪਾ ਕਰਨ, ਅਸੀਂ ਤਾਂ ਗੁਰਸਿੱਖ ਹੀ ਬਣਾਵਾਂਗੇ ਉਹਨਾਂ ਨੂੰ।
ਬਿਲਕੁਲ, ਤੇ ਆਪ ਪ੍ਰਣ ਵੀ ਲਓ।
ਗੁਰਸਿੱਖ ਨੇ ਤੇ ਮਾਲਕ ਅੱਗੋਂ ਵੀ ਗੁਰਸਿੱਖ ਹੀ ਬਣਾਵਾਂਗੇ, ਮਾਲਕ ਸਾਨੂੰ ਪੁੱਤਰ ਦੀ ਦਾਤ।
ਗੁਰੂ ਕੇ ਬਾਗ ਦੇ ਵਿੱਚ ਲੋਕ ਆਪਣੀਆਂ ਆਸਾਵਾਂ ਤੇ ਮਨ ਦੀਆਂ ਭਾਵਨਾਵਾਂ ਲੈ ਕੇ ਆਉਂਦੇ ਨੇ। ਉਹ ਬਾਗ ਦੇ ਵਿੱਚ ਖੜ੍ਹੇ ਆ ਜਿੱਥੇ ਇਹਨਾਂ ਨੇ ਅੰਬ ਦੇ ਬੂਟੇ ਲਾਏ। ਹੋਰ ਕਿਸ ਤਰ੍ਹਾਂ ਦੇਖੋ ਇੱਥੇ ਬੂਟੇ ਲਾ ਕੇ ਆਪਣੀ ਦਿਲ ਦੀ ਭਾਵਨਾ ਗੁਰੂ ਸਾਹਿਬ ਨੂੰ ਦੱਸ ਕੇ ਜਾਂਦੇ ਆ, ਹੋਰ ਮਹਾਰਾਜ ਸੱਚੇ ਪਾਤਸ਼ਾਹ ਪੂਰੀਆਂ ਵੀ ਕਰਦੇ ਆ। ਤੇ ਅੱਜ ਇਹ ਪਰਿਵਾਰ ਦੇਖੋ, ਅਲੱਗ-ਅਲੱਗ ਪਰਿਵਾਰਾਂ ਤੋਂ ਨੇ ਸਾਰੇ ਇੱਥੇ ਪਹੁੰਚੇ, ਹੋਰ ਬੜੇ ਪਰਿਵਾਰ ਇੱਥੇ ਹਰ ਰੋਜ਼ ਆਉਂਦੇ ਆ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਕੇ ਜਾਣਾਂਗੇ ਕਿ ਮਨ ਦੀ ਭਾਵਨਾ ਕੀ ਆ, ਕਿਸ ਤਰ੍ਹਾਂ ਗੁਰੂ ਸਾਹਿਬ ਦੇ ਤੁਸੀਂ ਕੀ ਮੰਨਦੇ ਹੋ ਇਸ ਚੀਜ਼ ਲਈ ਆਪਣੇ ਮਨ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੱਜ ਇੱਥੇ ਬੂਟਾ ਲਾਇਆ, ਮਨ 'ਚ ਕੀ ਭਾਵਨਾ ਹੈ ਕਿ ਕਿਸ ਤਰ੍ਹਾਂ ਵੀ ਬੂਟਾ ਲਾ ਕੇ ਗੁਰੂ ਸਾਹਿਬ ਅੱਗੇ ਤੁਸੀਂ ਆਪਣੇ ਮਨ ਦੀ ਭਾਵਨਾ ਰੱਖੀ ਆ, ਤੇ ਕੀ ਲੱਗਦਾ ਕੀ ਕਹੋਗੇ ਇਸ ਚੀਜ਼ ਬਾਰੇ?
ਸਭ ਤੋਂ ਪਹਿਲਾਂ ਅਸੀਂ ਇਹ ਗੱਲ ਕਵਾਂਗੇ, ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਹੋਣ।
ਬਿਲਕੁਲ ਜੀ।
ਜੇ ਅਸੀਂ ਪ੍ਰਕਾਸ਼ ਪੁਰਬ ਉੱਤੇ ਆਉਣ ਤੇ ਸਾਨੂੰ ਵੀ ਬਹੁਤ ਖੁਸ਼ੀ ਹੋਈ ਹੈ ਵੀ ਅਸੀਂ ਸਾਰੀ ਸੰਗਤ ਨੂੰ ਮਿਲੇ ਹਾਂ। ਤੇ ਬਾਕੀ ਦਰਸ਼ਨ ਕੀਤੇ ਮਹਾਰਾਜ ਦੇ, ਹਾਂਜੀ, ਤੇ ਹੋਰ ਵੀ ਸਾਰੇ ਜਿੰਨੇ ਵੀ ਗੁਰਦੁਆਰੇ ਸਾਹਿਬ ਆ ਉਹਨਾਂ ਸਾਰਿਆਂ ਦੇ ਦਰਸ਼ਨ ਕੀਤੇ ਅਸੀਂ। ਤੇ ਸਾਨੂੰ ਅੱਜ ਪਤਾ ਲੱਗਾ ਵੀ ਮਹਾਰਾਜ ਦਾ ਗੁਰੂ ਕਾ ਬਾਗ ਜੋ ਹੈ, ਇੱਥੇ ਵੀ ਬੂਟੇ ਵੀ ਲਾਏ ਜਾਂਦੇ ਨੇ, ਮਨ ਦੀਆਂ ਆਸਾਂ ਪੂਰੀਆਂ ਕੀਤੀਆਂ ਜਾਂਦੀਆਂ ਨੇ। ਤੇ ਸਾਨੂੰ ਬਹੁਤ ਆਸ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਆਸ ਪੂਰੀ ਕਰਨਗੇ। ਤੇ ਅਸੀਂ ਬਹੁਤ ਖੁਸ਼ ਹਾਂ ਇੱਥੇ ਇਸ ਆਪਣੇ ਪਵਿੱਤਰ ਸਥਾਨ ਦੀ ਯਾਤਰਾ ਕਰਕੇ।
ਤੁਹਾਨੂੰ ਇਤਿਹਾਸ ਬਾਰੇ ਜਾਣਕਾਰੀ ਹੈ? ਕਿਉਂਕਿ ਗੁਰੂ ਪਾਤਸ਼ਾਹ ਨੇ ਇੱਥੇ ਹਰੇ ਕਰ ਦਿੱਤਾ ਸੀ, ਆ ਬਾਗ ਸੁੱਕਾ ਸੀ, ਇਹਨੂੰ ਹਰਿਆ ਕਰ ਦਿੱਤਾ ਸੀ। ਕੀ ਦੇਖੋ, ਉਹ ਗੁਰੂ ਸਾਹਿਬ ਨੇ ਉਦੋਂ ਇਸ ਬਾਗ ਨੂੰ ਹਰਾ ਕਰ ਦਿੱਤਾ, ਉਸੇ ਤਰ੍ਹਾਂ ਸਾਡੀਆਂ ਆਸਾਂ ਭਾਵਨਾਵਾਂ ਉਹ ਜਾਣਦਾ ਤੇ ਉਹ ਪੂਰੀਆਂ ਵੀ ਕਰਦਾ। ਦੇਖੋ, ਤੁਸੀਂ ਅੱਜ ਬੂਟਾ ਲਾਇਆ ਤੇ ਮਹਾਰਾਜ ਦੇ ਇਸ ਬੂਟੇ ਲਾਉਣ ਤੋਂ ਹੋਰ ਵੀ ਬੜਾ ਕੁਝ ਸਾਨੂੰ ਸਮਝ ਲੱਗਦੀ ਕਿ ਸਾਨੂੰ ਸੰਸਾਰ ਦੇ ਵਿੱਚ ਕੀ ਪਰਿਆਵਰਨ ਲਈ, ਨੇਚਰਲ ਲਈ ਸਾਨੂੰ ਕੰਮ ਕਰਨਾ ਚਾਹੀਦਾ। ਕਿ ਨਹੀਂ ਭਾਈ ਸਾਹਿਬ, ਤੁਸੀਂ ਕੀ ਕਹੋਗੇ?
ਸਾਨੂੰ ਤਾਂ ਇਹੀ ਚਾਹੀਦਾ ਕਿ ਅਸੀਂ ਮਤਲਬ ਇਹੀ ਬੂਟੇ ਲਗਾ ਕੇ ਆਪਣਾ ਪਰਿਆਵਰਨ ਤੇ ਆਕਸੀਜਨ ਦਾ ਕੰਮ ਇਹ ਵਧਾਈਏ।
ਹਾਂ, ਜਿਸ ਤਰ੍ਹਾਂ ਅੱਜ ਤੁਸੀਂ ਮਨੋਕਾਮਨਾ ਰੱਖੀ ਆ, ਹਨਾ, ਤੇ ਤੁਸੀਂ ਮਾਤਾ, ਤੁਸੀਂ ਦੱਸੋ ਕੀ ਭਾਵਨਾ ਲੈ ਕੇ ਆਏ ਸੀ? ਨਾਲ ਹੀ ਉਹਨਾਂ ਦੇ?
ਹਾਂਜੀ, ਹਾਂਜੀ, ਨਾਲ ਹੀ।
ਨਾਲ। ਤੇ ਆਪਾਂ ਵੀਰ ਜੀ ਨੇ ਲਾਇਆ ਬੂਟਾ ਨਾ। ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਤੁਹਾਨੂੰ ਆਸਾਂ ਤੇ ਮੁਰਾਦਾਂ ਮਹਾਰਾਜ ਪੂਰੀਆਂ ਕਰਦਾ, ਹਨਾ?
ਹਾਂਜੀ।
ਤੇ ਮਨ 'ਚ, ਦਿਲ ਦੇ ਵਿੱਚ ਖੁਸ਼ੀ ਹੁੰਦੀ ਕਿ ਆਪਾਂ ਇੱਥੇ ਪਹੁੰਚੇ ਆ, ਪਰ ਅੰਬ ਦਾ ਬਾਗ ਦੇ ਵਿੱਚ ਬੂਟਾ ਲਾ ਕੇ ਮਨ 'ਚ ਹੋਰ ਕੀ ਧਿਆਇਆ ਇਸ ਤੋਂ ਇਲਾਵਾ? ਜਿਹੜੀ ਮਨੋਕਾਮਨਾ ਆਪਾਂ ਨਹੀਂ ਸ਼ੇਅਰ ਕਰਾਂਗੇ, ਪਰ ਤੁਸੀਂ ਦੱਸੋ।
ਇਹੋ ਹੀ ਕਿ ਚਲੋ ਜਿੱਦਾਂ ਸਾਰੀ ਸੰਗਤ ਇੱਥੇ ਲਾ ਕੇ ਆਪਣੀ ਆਸਾਂ ਮੁਰਾਦਾਂ ਪੂਰੀਆਂ ਕਰਾ ਰਹੀ ਹੈ, ਤੇ ਆਪਾਂ ਵੀ ਕਿਉਂ ਵਾਂਝੇ ਰਹਿਣਾ, ਤੇ ਆਪਾਂ ਵੀ ਆਪਣੀ ਆਸ ਮੁਰਾਦ ਰੱਖ ਕੇ ਮਹਾਰਾਜ ਅੱਗੇ, ਤੇ ਆਸ ਮੁਰਾਦ ਪੂਰੀ ਹੋਵੇ, ਤੇ ਨਾਲੇ ਚਲੋ ਪਰਿਆਵਰਨ ਵਾਸਤੇ ਵੀ ਵਧੀਆ ਹੈ।
ਹਾਂਜੀ।
ਬੂਟੇ ਜਿੰਨੇ ਜ਼ਿਆਦਾ ਹੋਣਗੇ।
ਤੁਸੀਂ ਆਏ ਹੋ, ਨੈਕਸਟ ਟਾਈਮ ਦੁਬਾਰਾ ਫਿਰ ਆਓਗੇ? ਮੰਨ ਲਓ ਜਿਹੜੀ ਆਸ ਲੈ ਕੇ ਆਏ ਹੋ, ਉਹ ਤਾਂ ਚਲੋ ਗੁਰੂ ਸਾਹਿਬ ਦੇ ਉਹਦੇ ਹੱਥ 'ਚ ਨਾ।
ਕਰਕੇ ਆਵਾਂਗੇ।
ਤੇ ਆਏਗਾ ਤੇ ਫੇਰ ਬਾਬਾ ਜੀ
ਮਹਾਰਾਜ ਲੈ ਕੇ ਆਉਣਗੇ ਤਾਂ ਜ਼ਰੂਰ ਆਵਾਂਗੇ ਜੀ।
ਹਾਂ, ਉਹ ਤੇ ਮਹਾਰਾਜ ਹੀ ਲਿਆਉਂਦੇ ਆ, ਆਪ ਨਹੀਂ ਆ ਸਕਦਾ ਕੋਈ ਵੀ ਇੱਥੇ।
ਬਿਲਕੁਲ, ਬਿਲਕੁਲ।
ਹਾਂਜੀ, ਉਹ ਤੇ ਵਾਹਿਗੁਰੂ ਦੀ
ਤੁਹਾਨੂੰ ਕਿੱਦਾਂ ਦਾ ਲੱਗਾ ਅੱਜ ਇੱਥੇ ਦਾ ਇਤਿਹਾਸ ਜਾਣ ਕੇ, ਕਿੱਦਾਂ ਦਾ ਲੱਗਾ ਮਨ ਨੂੰ ਵੀ ਗੁਰੂ ਸਾਹਿਬ ਨੇ ਇਹ ਕੌਤਕ ਰਚਾਏ ਆ ਇੱਥੇ ਤੇ ਇੱਕ ਬਾਗ ਹਰਿਆ ਕੀਤਾ ਸੀ ਤੇ ਅੱਜ ਕੁੱਖਾਂ ਵੀ ਹਰੀਆਂ ਕਰ ਰਿਹਾ ਮਹਾਰਾਜ?
ਹਾਂਜੀ, ਹਾਂਜੀ।
ਬਿਲਕੁਲ, ਕੀ ਕਹਿਣਾ?
ਬਹੁਤ ਵਧੀਆ ਲੱਗ ਰਿਹਾ ਜੀ। ਸਾਰੇ ਗੁਰਦੁਆਰਾ ਸਾਹਿਬ ਦਾ ਵੱਖਰਾ ਵੱਖਰਾ ਇਤਿਹਾਸ ਹੈ ਇੱਥੇ। ਪੰਜ ਸੱਤ ਗੁਰਦੁਆਰਾ ਸਾਹਿਬ ਵੇਖੇ ਕੱਲ੍ਹ ਵੀ ਅਸੀਂ, ਅੱਜ ਵੀ, ਅੱਜ ਫਸਟ ਗੁਰਦੁਆਰਾ ਸਾਹਿਬ ਆਏ ਇੱਥੇ। ਤੇ ਵਧੀਆ ਲੱਗ ਰਿਹਾ, ਬਹੁਤ ਵਧੀਆ। ਗੁਰੂ ਮਹਾਰਾਜ ਜਿੱਥੇ ਜਾਂਦੇ ਆ, ਚਲੋ ਚੜ੍ਹਦੀ ਕਲਾ ਵਿੱਚ ਹੀ ਰੱਖਦੇ ਆ ਸਾਰਿਆਂ ਨੂੰ। ਤੇ ਸਾਨੂੰ ਵੀ ਆਸ ਆ ਕਿ ਸਾਨੂੰ ਵੀ ਚੜ੍ਹਦੀ ਕਲਾ।
ਸਭ ਨੂੰ, ਹੈ ਨਾ?
ਬਿਲਕੁਲ।
ਵਾਹਿਗੁਰੂ, ਪੁੱਤਰ ਦੀ ਸਭ ਨੂੰ ਭੁੱਖ ਹੁੰਦੀ ਹੈ, ਮਾਲਕ ਸਭ ਨੂੰ ਦੇਵੇ, ਤੰਦਰੁਸਤੀ ਦੇ ਮਹਾਰਾਜ, ਨਿਤਨੇਮ ਕਰਨਾ ਦੇਵੇ, ਬਸ। ਅਸੀਂ ਤੇ ਹੱਥ ਜੋੜਨੇ ਆ।
ਬਿਲਕੁਲ, ਸਾਨੂੰ ਇੱਕ ਬਜ਼ੁਰਗ ਮਿਲੇ ਸੀ, ਉਹਨਾਂ ਨੇ ਵੀ ਇਹੀ ਗੱਲ ਕੀਤੀ ਜੀ, ਉਹਨਾਂ ਦੇ ਬੂਟਾ ਲੱਗ ਗਏ, ਮਹਾਰਾਜ ਨੇ ਬਖਸ਼ਿਸ਼ ਤੇ ਇੱਕ ਤੇ ਬਖਸ਼ਿਸ਼ ਕੀਤੀ ਵੀ ਉਹਨਾਂ ਦੇ ਘਰ ਵੀ ਬੂਟਾ ਲੱਗ ਗਿਆ, ਪਰ ਉਸ ਤੋਂ ਬਾਅਦ ਉਹ ਇੱਕ ਮਜ਼ਦੂਰ ਸੀ ਤੇ ਉਸ ਤੋਂ ਬਾਅਦ ਅੱਜ ਵਪਾਰੀ ਬਣ ਗਏ। ਕਿਉਂਕਿ ਭਾਵਨਾ ਤੇ ਡਿਪੈਂਡ ਕਰਦਾ। ਕਈ ਵਾਰੀ ਜੇ ਬਾਬਾ ਜੀ ਮੰਨ ਲਓ ਆਸਾਂ ਨਾ ਪੂਰੀ ਹੋਏ, ਫਿਰ ਵੀ ਤੁਹਾਡਾ ਵਿਸ਼ਵਾਸ ਬਣਿਆ ਰਹੂਗਾ? ਬਸ ਇਹ ਗੱਲ ਮੈਂ ਜਾਣਨਾ ਚਾਹਾਂਗਾ, ਕੀ ਕਹੋਗੇ?
ਨਹੀਂ, ਵਿਸ਼ਵਾਸ ਸਾਡਾ ਬਣਿਆ ਰਹੇਗਾ।
ਮਹਾਰਾਜ ਦੇ ਉੱਪਰ ਵਿਸ਼ਵਾਸ ਤਾਂ ਹੈ ਹੀ ਹੈ, ਜੋ ਇੰਨੀ ਦੂਰ ਪੰਜਾਬ ਤੋਂ ਚੱਲ ਕੇ ਇੱਥੇ ਪਟਨਾ ਸਾਹਿਬ ਪਹੁੰਚੇ ਆ ਮਹਾਰਾਜ
ਐਡੀ ਦੂਰੋਂ ਤੁਰ ਕੇ ਆ ਗਏ, ਅਸੀਂ ਗੱਡੀਆਂ ਤੇ ਆਉਂਦੇ ਕਿੰਨੇ ਮੁਸ਼ਕਲ ਆਉਣ ਡਏ ਆ, ਤੇ ਮਹਾਰਾਜ ਵੇਖੋ ਐਡੀ ਦੂਰ ਜੰਗਲਾਂ ਵਿੱਚ ਆਣ ਕੇ ਉਹਨਾਂ ਨੇ ਆਪਣਾ ਹਰਿਆ ਭਰਿਆ ਬਾਗ ਕੀਤਾ।
ਬਿਲਕੁਲ, ਇਹ ਉਹੀ ਸਥਾਨ ਆ ਜਿੱਥੇ ਗੁਰੂ ਸਾਹਿਬ ਦੀ ਮਿਲਣੀ ਕਿੰਨੇ ਸਾਲਾਂ ਬਾਅਦ, ਮਤਲਬ ਕਿ 4.5 ਸਾਲ ਬਾਅਦ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਪਹਿਲੀ ਵਾਰੀ ਆਪਣੇ ਪੁੱਤਰ ਦਾ ਚਿਹਰਾ ਦੇਖਦੇ ਆ।
ਸਾਡੇ ਜਿਹੜੇ ਸਾਰੇ ਰਿਸ਼ਤੇਦਾਰ ਜੋ ਵੀ ਆਏ ਹੈਗੇ ਨਾ, ਇੱਥੇ ਬੂਟਾ ਲਗਾ ਕੇ ਗਏ ਆ, ਉਹਨਾਂ ਦੀ ਮਨੋਕਾਮਨਾ ਸਭ ਦੀ ਪੂਰੀ ਹੋਈ ਹੈ ਵੈਸੇ।
ਅਸੀਂ, ਹਾਂ, ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਪਰਮਾਤਮਾ।
ਸਾਡੀ ਕੁੜੀ ਪਿਛਲੇ ਸਾਲ ਆਈ ਹੈ। ਹਾਂਜੀ, ਹਾਂਜੀ। ਤੇ ਉਹਨਾਂ ਮਨੋਕਾਮਨਾ ਇੰਨੀ ਪੂਰੀ ਹੋਈ ਹੈ, ਪਰਮਾਤਮਾ ਪਿਛਲੇ ਸਾਲ ਲਾ ਕੇ ਗਈ ਹੈ ਬੂਟਾ, ਐਤਕੀ ਇਸ ਨੂੰ ਮਹੀਨਾ ਹੋਇਆ ਔਰ ਉਹਨੂੰ ਪਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ ਹੈ। ਹਾਂ, ਸਾਡੀ ਮਨੋਕਾਮਨਾ ਇੱਥੇ ਬਹੁਤ ਪੂਰਨ ਹੋਈ ਹੈ। ਗੁਰੂ ਨੇ ਸਾਡੇ ਤੇ ਬੜੀ ਮਿਹਰ ਕਿਰਪਾ ਕੀਤੀ ਹੈ। ਸਾਨੂੰ ਬਹੁਤ ਗੁਰੂ ਗੋਬਿੰਦ ਸਿੰਘ ਜੀ ਦਾ ਬਹੁਤ ਕੋਟ ਕੋਟ ਕੋਟਨ ਆਸਰਾ ਹੈ। ਇਹ ਵਾਹਿਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਕਿ ਅਸੀਂ ਇਹ ਗੁਰਸਿੱਖੀ ਦੇ ਨਾਲ ਜੁੜੇ ਹਾਂ। ਪਰਮਾਤਮਾ ਹਮੇਸ਼ਾ ਸਾਨੂੰ ਜਦੋਂ ਵੀ ਸਾਡਾ ਜਨਮ ਲਵੇ, ਗੁਰਸਿੱਖੀ ਦੇ ਨਾਲ ਲਵੇ। ਸਾਨੂੰ ਬਹੁਤ ਬਹੁਤ ਬਖਸ਼ੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮਾਤਾ ਜੀ ਨੇ ਜੋ ਲਾਸਟ 'ਚ ਜੋ ਕਿਹਾ ਨਾ, ਸਾਨੂੰ ਬੜੀ ਖੁਸ਼ੀ ਹੋਈ ਕਿ ਸਾਡਾ ਜਨਮ ਗੁਰੂ ਸਾਹਿਬ ਜਦੋਂ ਵੀ ਹੋਵੇ, ਤੇਰੇ ਘਰ 'ਚ ਹੋਵੇ, ਤੇਰੇ ਘਰ 'ਚ ਸਾਡਾ ਬੂਟਾ ਲੱਗੇ, ਉਹ ਤੇਰੇ ਘਰੋਂ ਹੀ ਲੱਗੇ, ਕਿਉਂਕਿ ਬੜੀ ਵੱਡੀ ਗੱਲ ਆ ਇਹ। ਮੈਂ ਗੱਲ ਚਲੋ ਆਪਾਂ ਮੂੰਹ ਕਹਿੰਦੇ ਚੰਗਾ ਨਹੀਂ ਲੱਗਦਾ, ਮੈਂ ਕਹਿੰਦਾ ਵੀ ਬੱਚੇ ਹੋਣ ਮਹਾਰਾਜ ਦੀ ਕਿਰਪਾ, ਪਰ ਨਹੀਂ, ਸੰਗਤ ਆਪਣੇ ਵਿਚਾਰ ਦੇ ਰਹੀ ਹੈ ਕਿ ਇੱਥੇ ਬਖਸ਼ਿਸ਼ਾਂ ਕਿੰਨੀਆਂ ਨੇ। ਤੇ
ਸਾਡਾ ਜਨਮ ਹੋਵੇ।
ਸੋ ਮੈਨੂੰ ਇਹ ਵੀ ਲੱਗਦਾ ਵੀ ਸਾਨੂੰ ਇੱਕ ਮੈਸੇਜ ਹੋਰ ਵੀ ਦੇਣਾ ਚਾਹੀਦਾ ਮਾਤਾ ਜੀ, ਜਿਵੇਂ ਆਪਾਂ ਇੱਥੇ ਬੂਟੇ ਲਾ ਰਹੇ ਆ ਨਾ, ਆਪਣੇ ਲਾਗੇ ਤਾਗੇ ਇੱਥੋਂ ਜਾ ਕੇ 5, 10, 10 ਬੂਟੇ ਹੋਰ ਲਾਈਏ।
ਹਾਂਜੀ, ਹਾਂਜੀ।
ਆਪਣੇ ਆਪਣੇ ਸਟੇਟਾਂ ਦੇ, ਆਪਣੇ ਘਰਾਂ 'ਚ, ਆਪਣੇ ਪਿੰਡਾਂ ਦੇ ਵਿੱਚ, ਹਨਾ ਮਾਤਾ?
ਹਾਂਜੀ, ਹਾਂਜੀ।
ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ।
ਹਾਂਜੀ।
ਮਨੋਕਾਮਨਾ ਜਦੋਂ ਪੂਰਨ ਹੋ ਜੇ, ਬੰਦਾ 10 ਬੂਟੇ ਹੋਰ ਲਾਵੇ।
ਲਾਵੇ। ਹਾਂਜੀ।
ਕਿ ਆਪਾਂ ਦਾ ਕੰਮ ਹੈ ਜੰਗਲਾਂ ਨੂੰ ਬਚਾਉਣਾ, ਇਹਨਾਂ ਬੂਟਿਆਂ ਨੂੰ ਲਾਉਣਾ। ਤੇ ਜੇ ਗੁਰੂ ਸਾਹਿਬ ਦੇ ਆਪਾਂ ਇੱਥੇ ਬੂਟਾ ਲਾ ਕੇ ਆਪਣੀ ਮਨੋਕਾਮਨਾ ਪੂਰੀ ਕੀਤੀ, ਤੇ ਸਾਨੂੰ ਹੋਰ ਬੂਟੇ ਵੀ ਲਾਉਣੇ ਚਾਹੀਦੇ ਨੇ। ਤੇ ਆਪਾਂ ਇਹੀ ਮੈਸੇਜ ਦੇਣਾ ਵੀ ਚਾਹੁੰਦੇ ਸੀ ਨਾਲ ਕਿ ਸਾਡਾ ਮਕਸਦ ਸੀ ਕਿ ਗੁਰੂ ਸਾਹਿਬ ਇੱਥੇ ਆਸਾਂ ਪੂਰੀਆਂ ਸਭ ਦੀਆਂ ਕਰਦੇ ਨੇ। ਤੁਸੀਂ ਜਿਹੜੀ ਭਾਵਨਾ ਨਾਲ ਆਓਗੇ, ਨੌਕਰੀ, ਪਰਿਵਾਰ, ਤੇ ਸਭ ਤੋਂ ਵੱਡੀ ਗੱਲ ਹੈ ਦਾਤ ਮੰਗੋ ਸਿੱਖੀ ਦੀ। ਮਾਤਾ ਜੀ, ਫਿਰ ਜਦੋਂ ਬੱਚਾ ਹੋਏਗਾ, ਚਾਹੇ ਕਿਸੇ ਦੇ ਵੀ ਹੋਵੇ, ਮਹਾਰਾਜ ਕਿਰਪਾ ਕਰੇ, ਆਪਾਂ ਇਹ ਨਹੀਂ ਕਵਾਂਗੇ, ਕਿਸੇ ਘਰ ਵੀ ਦਾਤ ਬਖਸ਼ੇ, ਕਿ ਉਹਨੂੰ ਗੁਰਸਿੱਖ ਹੀ ਬਣਾਓਗੇ ਨਾ?
ਹਾਂਜੀ, ਗੁਰਸਿੱਖ ਬਣਾਵਾਂਗੇ, ਕੇਸੀ ਧਾਰੀ ਬਣਾਵਾਂਗੇ, ਸਭ ਕੁਝ ਕਰਾਂਗੇ।
ਤੁਸੀਂ ਭਾਈ ਜੀ, ਜੇ ਮਨ 'ਚ ਤੇ ਮੰਨ ਲਓ ਆਪਾਂ, ਤੁਹਾਨੂੰ ਨਹੀਂ ਪਤਾ ਤੁਹਾਡੀ ਭਾਵਨਾ, ਮੈਂ ਨਹੀਂ ਕੁਝ ਕਹੂੰਗਾ, ਪਰ ਜੇ ਮੰਨ ਲਓ ਗੁਰੂ ਸਾਹਿਬ ਬਖਸ਼ਦੇ
ਨਹੀਂ, ਨਹੀਂ, ਮਹਾਰਾਜ ਕਿਰਪਾ ਕਰਨ, ਅਸੀਂ ਤਾਂ ਗੁਰਸਿੱਖ ਹੀ ਬਣਾਵਾਂਗੇ ਉਹਨਾਂ ਨੂੰ।
ਬਿਲਕੁਲ। ਤੇ ਆਹ ਪ੍ਰਣ ਵੀ ਲਓ।
ਗੁਰਸਿੱਖ ਨੇ ਤੇ ਮਾਲਕ ਅੱਗੋਂ ਵੀ ਗੁਰਸਿੱਖ ਹੀ ਬਣਾਵਾਂਗੇ, ਮਾਲਕ ਸਾਨੂੰ ਪੁੱਤਰ ਦੀ ਦਾਤ ਬਖਸ਼ੇ ਬਸ।
ਬਿਲਕੁਲ, ਮਹਾਰਾਜ ਬਖਸ਼ਿਸ਼ਾਂ ਕਰਨਗੇ। ਉਹ ਮਾਲਕ ਸੱਚੇ ਪਾਤਸ਼ਾਹ ਬਹੁਤ ਬੇਅੰਤ ਆ ਤੇ ਪੁੱਤਰਾਂ ਦਾ ਦਾਨੀ, ਪੁੱਤਰਾ ਸਰਬੰਸ ਦਾਨੀ ਵੀ, ਉਹ ਦਾਤਾ ਵੀ ਏ ਤੇ ਵਾਰਨ ਵਾਲਾ ਵੀ ਏ। ਤੇ ਉਹਦੇ ਵਾਸਤੇ ਸ਼ਬਦ ਨਹੀਂ ਆਪਾਂ ਕੁਝ ਵੀ ਕਹਿ ਸਕਦੇ, ਪਰ ਆਪਾਂ ਤੁਹਾਨੂੰ ਦਿਖਾਇਆ, ਸੰਗਤਾਂ ਦੇ ਵਿਊ ਦਿੱਤੇ, ਪਹਿਲਾਂ ਤੁਹਾਨੂੰ ਇਤਿਹਾਸ ਬਾਰੇ ਦੱਸਿਆ ਤੇ ਹੁਣ ਉਹਨਾਂ ਵਿਊ ਦਿੱਤੇ, ਆਪਾਂ ਜਾਣਿਆ ਵੀ ਇਸ ਜਗ੍ਹਾ ਦਾ ਕਿੱਡੀ ਵੱਡੀ ਮਹਾਨਤਾ ਹੈ। ਤੇ ਦੇਖੋ ਤੁਸੀਂ ਸਾਰੇ ਪਾਸੇ ਅੰਬਾਂ ਦੇ ਦਰਖਤ ਪੂਰੇ ਲੱਗੇ ਹੋਏ ਆ। ਆਹੀ ਬਾਗ ਆ ਜਿਹਦੇ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਸੀ। ਇੱਥੇ ਬੂਟੇ ਲਾਏ ਜਾਂਦੇ ਆ ਔਰ ਜ਼ਰੂਰ ਸੰਗਤਾਂ ਇੱਥੇ ਦਰਸ਼ਨ ਕਰਨ ਆਉਣ। ਬੂਟਾ ਲਾਉਣਾ ਜ਼ਰੂਰੀ ਨਹੀਂ ਕਿ ਤੁਸੀਂ ਬੂਟਾ ਲਾਉਣ ਆਓ, ਪਰ ਦਰਸ਼ਨ ਜ਼ਰੂਰ ਕਰੋ, ਇਤਿਹਾਸ ਬਾਰੇ ਜਾਣੋ, ਦਰਸ਼ਨ ਜ਼ਰੂਰ ਕਰੋ, ਜਾਣੋ ਇਤਿਹਾਸ ਬਾਰੇ ਕਿ ਗੁਰੂ ਸਾਹਿਬ ਸਾਡਾ ਬਹੁਤ ਮਹਾਨ ਹੈ, ਬਹੁਤ ਉੱਚਾ। ਤੇ ਇਹ ਦਰ ਤੇ ਸ੍ਰੀ ਪਟਨਾ ਸਾਹਿਬ ਆ ਕੇ ਹਜ਼ਾਰਾਂ ਕਿਲੋਮੀਟਰ ਤੋਂ, ਪੰਜਾਬ ਤੋਂ ਆਏ, ਕੋਈ ਦਿੱਲੀ ਤੋਂ ਆਇਆ, ਹਨਾ, ਬੜੀ ਖੁਸ਼ੀ ਹੁੰਦੀ ਆ। ਸੰਗਤਾਂ ਉੱਥੋਂ ਇੰਨੀ ਦੂਰੋਂ ਗੁਰੂ ਸਾਹਿਬ ਦੇ ਘਰ ਚੱਲ ਕੇ ਆਈਆਂ ਨੇ ਤੇ ਗੁਰੂ ਵੀ ਅੱਗੋਂ ਖਾਲੀ ਨਹੀਂ ਜਾਣ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।